ਜੀ।
ਸਰ, ਇੱਕ ਮੁੱਦਾ ਚੁੱਕਿਆ ਸੀ ਤੁਹਾਡੀ ਪਾਰਟੀ ਨੇ ਨੀਟ ਬਾਰੇ, ਤੁਹਾਨੂੰ ਯਾਦ ਹੋਵੇਗਾ, ਮੇਰਾ ਨਾਮ ਹਰੀਸ਼ ਹੈ। 20 ਜੂਨ, ਹਾਂ, ਨੀਟ ਬਾਰੇ ਜਿਹੜਾ ਨੀਟ ਲੀਕ ਮੁੱਦਾ ਹੋਇਆ, ਮੈਂ ਤੁਹਾਨੂੰ 20 ਜੂਨ ਤੋਂ ਫੋਨ ਕਰ ਰਿਹਾ ਸੀ, ਤੁਸੀਂ ਇੱਕ ਵਾਰੀ ਮੇਰਾ ਫੋਨ ਚੁੱਕਿਆ, ਉਸ ਤੋਂ ਬਾਅਦ ਤੁਸੀਂ ਮੇਰਾ ਕੋਈ ਫੋਨ ਦਾ ਰਿਪਲਾਈ ਨਹੀਂ ਕੀਤਾ।
ਪਾਰਟੀ ਬਾਰੇ
ਉਸ ਤੋਂ ਬਾਅਦ ਤੁਸੀਂ ਇੱਕ ਵਾਰੀ ਫੋਨ ਚੁੱਕਿਆ, ਤੁਸੀਂ ਕਿਹਾ ਮੈਂ ਪਾਰਲੀਮੈਂਟ ਬਿਜ਼ੀ ਹਾਂ। ਮੈਂ ਤੁਹਾਨੂੰ ਆਪਣੀ ਪ੍ਰੋਬਲਮ ਸਾਰੀ ਦੱਸੀ ਸੀ ਕਿ ਮੇਰੇ ਬੇਟੇ ਨਾਲ ਇੰਨਾ ਡਿਪਰੈਸ਼ਨ ਚ ਆ ਗਿਆ ਉਹਨਾਂ ਕਹਿੰਦਾ ਪਤਾ ਹੈ ਨਾ ਜੀ?
ਮੈਨੂੰ ਹੁਣ ਵੀ ਪਤਾ ਹੈ। ਹੁਣ ਅਗਲੀ ਗੱਲ ਦੱਸਦਾ, ਤੁਸੀਂ ਮੈਨੂੰ ਇਹ ਆਖਿਆ ਸੀ ਕਿ ਰਾਜਾ ਜੀ, ਮੇਰਾ ਮੁੰਡਾ ਡਿਪਰੈਸ਼ਨ 'ਚ ਹੈਗਾ, ਤੁਸੀਂ ਉੱਥੇ ਆਉਣਾ ਹੈ ਤੇ ਮੇਰੇ ਮੁੰਡੇ ਨੂੰ ਮੇਰੇ ਘਰ ਆ ਕੇ ਨਾ ਨਾ ਨਾ, ਤੁਸੀਂ ਆਖਿਆ ਸੀ ਮੈਂ ਆਵਾਂਗਾ, ਪਰ ਮੇਰੇ ਬੇਟੇ ਕੋਲੇ ਜੇ ਤੁਸੀਂ ਇੱਕ ਵਾਰੀ ਘਰ ਆ ਜਾਓ, ਤੁਹਾਡਾ ਨਾਮ ਵਰੁਣ ਦੇ ਨਾਮ ਤੇ ਮੈਨੂੰ ਇੱਕ WhatsApp ਕੇ ਜਦੋਂ ਤੁਸੀਂ ਕਾਲ ਕਰਦੇ ਆ ਹਰੀਸ਼ ਦੇ ਨਾਮ ਤੇ, ਹਰੀਸ਼ ਦੇ ਨਾਮ ਤੇ ਮੈਨੂੰ WhatsApp ਕਾਲ ਆਉਂਦੀ ਹੈ।
ਹਾਂਜੀ, ਬਿਲਕੁਲ ਜੀ। ਮੈਂ ਕਿਹਾ ਸੀ ਮੈਂ ਆਵਾਂਗਾ ਜੀ। ਹਾਂਜੀ, ਹਰੀਸ਼। ਹਾਂਜੀ ਹਾਂਜੀ ਹਾਂਜੀ।
ਤੁਸੀਂ ਕਹਿੰਦੇ ਹੋ ਇਹ ਮਸਲਾ ਤੁਸੀਂ ਪਾਰਲੀਮੈਂਟ 'ਚ ਜਿਹੜਾ ਨਾ ਨਾ ਧਰਨਾ ਲਾਇਆ, ਇਹ ਤੁਹਾਡਾ
ਤੁਸੀਂ ਚੁੱਕਿਆ, ਬਹੁਤ ਵਧੀਆ ਕੀਤਾ ਸੀ, ਬਟ ਉਸ ਤੋਂ ਬਾਅਦ ਹਾਂਜੀ, ਧਰਨਾ ਚੰਡੀਗੜ੍ਹ ਤੁਸੀਂ ਲਾਇਆ ਸੀ, ਉਸ ਤੋਂ ਬਾਅਦ ਕੋਈ ਉਸ ਚੀਜ਼ ਦਾ। ਹਾਂਜੀ,
ਹਰੀ ਜੀ, ਇਹ ਤੁਹਾਡਾ ਮਸਲਾ ਨਹੀਂ ਹੈ। 3 ਲੱਖ ਪੰਜਾਬ ਦੇ ਲੋਕ ਬੱਚਿਆਂ ਨੇ ਇਹਦੇ 'ਚ ਉਹ ਹੈਗਾ, ਇਹ ਸਾਡਾ ਮਸਲਾ ਹੈ। ਰਾਹੁਲ ਗਾਂਧੀ ਨੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ।
ਸਭ ਤੋਂ ਪਹਿਲਾਂ ਉਹਨਾਂ ਨੇ ਚੱਕੇ ਬਿਹਾਰ 'ਚ ਹੀ। ਹਾਂਜੀ
ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੇ ਨੀਟ ਦੇ ਉੱਤੇ ਅਸੀਂ ਇੱਕ ਧਰਨਾ ਲਾਇਆ, ਇਹਦੇ ਤੇ ਨਿਰੰਤਰ ਲੜਾਈ ਚੱਲ ਰਹੀ ਹੈ। ਅਸੀਂ ਰਾਹੁਲ ਗਾਂਧੀ ਨੇ ਵੀ ਕਿਹਾ ਕਿ ਨੀਟ ਦੇ ਉੱਤੇ ਸਾਨੂੰ ਡਿਸਕਸ਼ਨ ਚਾਹੀਦੀ ਹੈ। ਇੱਕ ਦਿਨ ਸਦਨ ਅਸੀਂ ਇਹਦੇ ਤੇ 20 ਮਿੰਟਾਂ ਵਾਸਤੇ ਐਡਜਰਨ ਰਿਹਾ। ਸੋ ਇਹ ਇਕੱਲੇ ਤੁਹਾਡੇ ਬੱਚੇ ਦਾ ਨਹੀਂ। ਦੂਜੀ ਗੱਲ, 3 ਲੱਖ ਬੱਚਾ ਹੈ, ਨੀਟ ਦੇ ਐਗਜ਼ਾਮ ਹੋਰ ਵੀ ਲੁਧਿਆਣੇ ਦਿੱਤੇ ਹੋਣੇ ਹੈ। ਮੈਂ ਕੋਸ਼ਿਸ਼ ਕਰੂੰਗਾ ਵੀ ਤੁਹਾਡੇ ਘਰੇ ਆ ਕੇ ਤੁਹਾਡੇ ਬੱਚੇ ਨੂੰ ਮਿਲਾਂ, ਪਰ ਮੈਂ 3 ਲੱਖ ਬੱਚੇ ਕੋਲੇ ਸ਼ਾਇਦ ਨਾ ਜਾ ਸਕਾਂ।
ਸਰ, ਮੈਂ ਆਉਣ ਦੀ ਗੱਲ ਨਹੀਂ, ਆਓ ਜੀ ਸਦਕੇ। ਮੈਂ ਤੁਹਾਨੂੰ ਇਹ ਕਹਿ ਰਿਹਾ ਸੀ, ਟਾਈਮ ਚਾਹੀਦਾ ਤੁਹਾਡੇ ਲਈ, ਤੁਹਾਡੇ ਕੋਲੋਂ ਕਿ ਮੈਂ ਤੁਹਾਡੇ ਕੋਲ ਮਿਲਾਂ, ਆਪਣੇ ਬੱਚਿਆਂ ਨੂੰ ਲੈ ਕੇ ਆਵਾਂ, ਮੇਰੇ ਬੱਚੇ ਨੂੰ ਥੋੜ੍ਹਾ ਤੁਸੀਂ ਕਰੋ।
ਆਜੋ ਅੱਜ ਹੀ।
ਮੈਂ ਤਾਂ ਸਰ ਕਿੰਨੇ ਫੋਨ ਕਰ ਰਿਹਾ ਤੁਹਾਨੂੰ, 20 ਜੂਨ ਤੋਂ ਫੋਨ ਕਰ ਰਿਹਾ, ਉਸ ਤੋਂ ਬਾਅਦ ਆਪਣਾ ਇੱਕ ਹੀ ਫੋਨ।
ਹਰੀ ਜੀ, ਹਰੀ ਜੀ, ਹਰੀ ਜੀ, ਮੈਂ ਅੱਜ ਵੀ ਕਹਿਣਾ, ਪਰਸੋਂ ਵੀ ਕਹਿਣਾ, ਮੇਰੇ ਕੋਲੇ ਕੋਈ ਇਦਾਂ ਟਾਈਮ ਨਹੀਂਗਾ।
ਹਾਂਜੀ ਹਾਂਜੀ ਹਾਂਜੀ, ਮੈਂ ਅੱਜ ਲਿਆ ਨਾ ਜੀ। ਠੀਕ ਹੈ ਜੀ, ਬਟ ਫੋਨ।
ਇੱਕ ਮਿੰਟ, ਇੱਕ ਮਿੰਟ, ਨਾ ਨਾ ਨਾ, ਸੁਣੋ ਤੁਸੀਂ।
ਹਾਂਜੀ ਹਾਂਜੀ।
ਮੈਂ 20 ਜੂਨ ਤੋਂ ਬਾਅਦ ਜਦੋਂ ਜਿੱਤਿਆ, ਮੈਂ ਤੁਰੰਤ ਚਲਾ ਗਿਆ ਜਿੱਤਣ ਤੋਂ ਬਾਅਦ ਉੱਥੇ ਪਾਰਲੀਮੈਂਟ। ਪਾਰਲੀਮੈਂਟ ਤੋਂ ਬਾਅਦ ਬਾਈ ਇਲੈਕਸ਼ਨ ਆ ਗਿਆ। ਬਾਈ ਇਲੈਕਸ਼ਨ ਤੋਂ ਬਾਅਦ ਮੈਂ ਇੱਥੇ ਆਇਆ। ਅੱਜ ਤੁਸੀਂ ਆਪਦੇ ਬੱਚੇ ਨੂੰ ਕਿਸੇ ਵੇਲੇ ਵੀ ਮੇਰੇ ਕੋਲ ਲੈ ਕੇ ਆ ਸਕਦੇ ਹੋ। ਮੈਂ ਚੰਡੀਗੜ੍ਹ ਹੁੰਦਾ, ਉਹਦੇ ਤੇ ਵੀ ਤੁਸੀਂ ਮੇਰਾ ਘਰ ਦਾ ਐਡਰੈਸ ਲੈ ਲਓ, ਉੱਥੇ ਵੀ ਤੁਸੀਂ ਆ ਸਕਦੇ ਹੋ। ਪਰ ਮੇਰੀ ਬੇਨਤੀ ਹੈ ਹਰੀ ਜੀ, ਮੈਂ ਤੁਹਾਡੇ 5-7 ਵਾਰੀ ਫੋਨ ਚੱਕੇ, ਪਰ ਮੈਂ ਹੁਣ 24 ਘੰਟੇ ਜਿਹੜਾ ਫੋਨ ਹੈ, ਟੂ ਬੀ ਵੈਰੀ ਓਨੈਸਟ, ਇੱਕ ਮੁੱਦੇ ਵਾਸਤੇ ਇੱਕ ਬੰਦੇ ਦਾ ਸ਼ਾਇਦ ਮੈਂ ਗਾਂਹ ਤੋਂ ਵੀ ਅਟੈਂਡ ਨਾ ਕਰ ਸਕਾਂ। ਮੈਂ ਇਸ ਗੱਲ ਦੀ ਮਾਫੀ ਚਾਹੂੰਗਾ।
ਨਹੀਂ ਨਹੀਂ, ਮਾਫੀ।
ਨਾ ਨਾ, ਤੁਹਾਡਾ ਮੈਂ ਚੱਕਿਆ, ਤੁਹਾਡੀ ਗੱਲ ਵੀ ਸੁਣੀ, ਤੁਹਾਡੇ ਬੇਟੇ ਨਾਲ ਵੀ ਮੈਂ ਗੱਲ ਕੀਤੀ, ਤੁਸੀਂ ਕਰਾਈ ਮੇਰੇ ਖਿਆਲ।
ਹਾਂਜੀ, ਨਹੀਂ ਨਹੀਂ, ਬੇਟੇ ਨਾਲ ਨਹੀਂ, ਮੇਰੇ ਨਾਲ ਹੀ ਗੱਲ ਹੋਈ, ਬੇਟੇ ਨਾਲ ਨਹੀਂ ਗੱਲ ਹੋਈ।
ਪਰ ਅੱਜ ਤੁਸੀਂ ਲਿਆਓ, ਮੈਂ ਇੱਥੇ ਆ, ਆਪਾਂ ਅੱਧਾ ਘੰਟਾ ਉਹਦੇ ਨਾਲ ਚਾਹ ਪਾਣੀ ਪੀਵਾਂਗੇ।
ਠੀਕ ਹੈ ਜੀ।
ਤੇ ਜੇ ਤੁਸੀਂ ਮੈਨੂੰ ਚਾਹੁੰਦੇ ਆ ਕਿ ਮੈਂ ਆਵਾਂ,
ਮੈਂ ਬਸ ਇਹੀ ਕਹਿੰਦੇ ਬੈਂਸ ਸਾਹਿਬ, ਹੋਰ ਮੈਂ ਕੋਈ ਗੱਲ ਨਹੀਂ ਕਰਨੀ। ਹਾਂਜੀ, ਮੈਂ ਹੁਣੇ।
ਅਗਰ ਤਾਂ ਮੇਰੇ ਬੇਟੇ ਨੂੰ ਕਹੋ।